ਉਹਨਾਂ ਨੇ ਦੱਸਿਆ, ਸੁਰਜਨ ਸਿੰਘ ਚੱਠੇ ਬਾਰੇ ਦੱਸਿਆ ਔਰ ਲੱਖੇ ਸਿਧਾਣੇ ਨੂੰ ਲੈ ਕੇ ਉਹਨਾਂ ਨੇ ਗੱਲਾਂ ਕਹੀਆਂ ਨੇ। ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਆ ਕਿ ਮੈਂ ਸੁਰਜਨ ਸਿੰਘ ਚੱਠੇ ਦੇ ਵੱਲੋਂ ਦਸ ਬਾਰਾਂ ਸਾਲ ਖੇਡਦਾ ਰਿਹਾ, ਮੈਂ ਇੱਕ ਵਾਈਟ ਕਾਲਰ ਸੀਗਾ, ਪਰ ਜਦੋਂ ਫੈਡਰੇਸ਼ਨ ਤੋਂ ਬਾਹਰ ਆਉਣਾ ਤਾਂ ਮੇਰੇ ਸੰਬੰਧ ਗੈਂਗਸਟਰਾਂ ਨਾਲ ਬਣ ਜਾਂਦੇ ਆ। ਔਰ ਲੱਖੇ ਸਿਧਾਣੇ ਨੇ ਵੀ ਇਹ ਗੱਲ ਕਹੀ ਆ ਕਿ ਮੰਗੀ ਬੱਗੇ ਪਿੰਡ ਦੇ ਸਿੱਧੇ ਸੰਬੰਧ ਆ ਜਿਹੜੇ ਉਹ ਗੈਂਗਸਟਰਾਂ ਦੇ ਨਾਲ ਹੈਗੇ ਆ। ਕੀ ਪਲੇਅਰਾਂ ਦਾ ਗੈਂਗਸਟਰਾਂ ਤੋਂ ਬਿਨਾਂ ਸਰ ਜਾਂਦਾ? ਜ਼ਿੰਮੇਵਾਰ ਕੌਣ ਹੈ ਇਸ ਚੀਜ਼ਾਂ ਦੇ ਲਈ?
ਵੀਰੇ ਦੇਖੋ, ਮੈਂ ਦੋ ਹਜ਼ਾਰ ਅੱਠ ਤੱਕ ਪਹਿਲਾਂ ਖੇਡਿਆ, ਅੱਠ ਤੋਂ ਬਾਅਦ ਦੁਬਾਰਾ ਮੇਰੀ ਮੈਰਿਜ ਨੌ ਚ ਆ ਕੇ ਮੈਂ ਇੱਥੇ ਰਹਿਣ ਲੱਗਾ ਨੀਲੋਵਾਲ।
ਹੂੰ। ਜੀ।
ਦਸ, ਗਿਆਰਾਂ, ਬਾਰਾਂ, ਤੇਰਾਂ ਤੱਕ ਦੁਬਾਰਾ ਮੈਂ ਫੇਰ ਖੇਲਿਆ, ਤੇਰਾਂ ਚ ਛੱਡ ਗਿਆ ਮੈਂ।
ਹੂੰ।
ਉਸ ਟਾਈਮ ਤੱਕ ਸਾਨੂੰ ਤਾਂ ਕਿਸੇ ਗੈਂਗਸਟਰ ਦੀ ਧਮਕੀ ਨਹੀਂ ਆਈ, ਕਿਸੇ ਗੈਂਗਸਟਰ ਨਾਲ ਸਾਡੇ ਸੰਬੰਧ ਨਹੀਂ ਰਹੇ।
ਹੂੰ। ਹੂੰ।
ਉਦੋਂ ਬਾਅਦ ਇਹ ਰੌਲੇ ਪੈਣੇ ਸ਼ੁਰੂ ਹੋਏ ਆ।
ਹੂੰ।
ਅਸਲ ਦੇ ਵਿੱਚ ਜਿਹੜਾ ਗੈਂਗਸਟਰਾਂ ਦਾ ਨਾਂ ਚੱਲਿਆ ਜਦੋਂ ਸੰਦੀਪ ਮਾਰਿਆ ਗਿਆ ਤੇ ਉਹਨਾਂ ਨੇ ਗੈਂਗਸਟਰਾਂ ਨੇ ਜ਼ਿੰਮੇਵਾਰੀ ਲਈ ਹੈ।
ਹੂੰ।
ਉਹ ਤਾਂ ਕੋਈ ਲੁਕੀ ਗੱਲ ਨਹੀਂ ਨਾ।
ਜੀ ਬਿਲਕੁਲ।
ਇੱਕ ਤਾਂ ਆਪਾਂ ਕਹਿ ਦਿੰਦੇ ਕਿਸੇ ਦਾ ਨਾਂ ਲੈਣਾ, ਉਹ ਤਾਂ ਲੁਕੀ ਗੱਲ ਨਹੀਂ ਕਿ ਉਹਨਾਂ ਨੇ ਜ਼ਿੰਮੇਵਾਰੀ ਲਈ ਵੀ ਇਹ ਉਹਦਾ ਕਾਰੋਬਾਰ ਸਾਂਭਦਾ ਸੀ, ਐਲੀਗੇਸ਼ਨ ਲਾਇਆ ਉਹਦੇ ਤੇ ਉਹਨੂੰ ਮਾਰ ਕੇ।
ਹੂੰ। ਹੂੰ।
ਉਦੋਂ ਬਾਅਦ ਉਹ ਬੰਦੇ ਸ਼ੂਟਰਾਂ ਦੇ ਨਾਮ ਵੀ ਪੰਜਾਬ ਪੁਲਿਸ ਨੇ ਬਾਹਰ ਜਨਤਕ ਕੀਤੇ।
ਜੀ। ਹੂੰ।
ਫਿਰ ਉਹਦੇ ਵਿੱਚ ਬਾਹਰ ਬੈਠੇ ਕੁਝ ਬੰਦਿਆਂ ਦੇ ਨਾਮ ਵੀ ਆਏ, ਉਹਦੇ ਵਿੱਚ ਸੁਰਜਨ ਚੱਠੇ ਦਾ ਨਾਮ ਵੀ ਆ ਗਿਆ, ਹੈਨਾ।
ਹੂੰ।
ਪਹਿਲਾਂ ਉਹੀ ਪਲੇਅਰ ਸੀ, ਕਿਉਂਕਿ ਮੈਂ ਸੁਰਜਨ ਚੱਠੇ ਵੱਲੋਂ ਨਹੀਂ ਖੇਡਿਆ, ਮੈਂ ਉਹਨੂੰ ਬਹੁਤ ਰਿਸਪੈਕਟਫੁੱਲੀ ਜਾਣਦਾ।
ਜੀ। ਤੁਹਾਡੇ ਕਦੇ ਮੇਲ ਹੋਇਆ ਚੱਠੇ ਦੇ ਨਾਲ?
ਜਿੰਨਾ ਮੈਂ ਸਾਡੇ ਬਹੁਤ ਵਾਰ ਮਿਲ ਹੋਏ, ਬਹੁਤ ਸਾਨੂੰ ਮੈਚ ਖਿਡਾਏ, ਬਹੁਤ ਵਾਰੀ ਉਹਨਾਂ ਨੇ ਏਵਨ ਕਿ ਮੈਨੂੰ ਤਾਂ ਉਹਨਾਂ ਨੇ ਇਹ ਵੀ ਸੀ, ਸਾਡਾ ਕਿਰਾ ਕੈਂਪ ਲੱਗਾ ਸੀ, ਸਿਲੈਕਸ਼ਨ ਹੋਈ ਸੀ ਸਾਡੀ, ਕੈਨੇਡਾ ਜਾਣੀ ਸੀ ਟੀਮ, ਮੈਨੂੰ ਤੇ ਗੋਰੇ ਗੋਲੇ ਵਾਲੀ ਨੂੰ ਉਹਨਾਂ ਨੇ ਪਹਿਲਾਂ ਹੀ ਸਿਲੈਕਸ਼ਨ ਕਰਕੇ ਬਾਹਰ ਬਿਠਾਤਾ ਸੀ ਕਿ ਇਹਨਾਂ ਦਾ ਆਪਾਂ ਕੀ ਦੇਖਣਾ, ਵੀ ਇਹਦਾ ਐਕਸਟਰਾ ਤਕੜੇ ਹੈਗੇ ਹੀ ਆ।
ਜੀ। ਹੂੰ। ਹੂੰ।
ਕਿ ਸਾਨੂੰ ਤਾਂ ਕਦੇ, ਕਿਉਂਕਿ ਉਹ ਰਹੇ ਇਕੱਠੇ, ਮੰਗੀ ਉਹਦੀ ਟੀਮ ਵੱਲੋਂ ਖੇਡਿਆ, ਉਹਨਾਂ ਦੀ ਫੈਡਰੇਸ਼ਨ ਸੀਗੀ ਨਾਰਥ, ਜ਼ਿਆਦਾ ਜਾਣਕਾਰੀ ਤਾਂ ਉਹਨਾਂ ਨੂੰ ਆਪਸ ਵਿੱਚ ਹੀ ਆ ਇੱਕ ਦੂਜੇ ਨੂੰ, ਕਿਉਂਕਿ ਅਸੀਂ ਉਹਨਾਂ ਦੀ ਫੈਡਰੇਸ਼ਨ 'ਚ ਹੀ ਨਹੀਂ ਖੇਡੇ, ਨਾ ਸਾਨੂੰ ਉਹਨਾਂ ਬਾਰੇ ਪਤਾ ਵੀ ਉਹਨਾਂ ਦੇ ਵਿੱਚ ਕੀ ਚੱਲ ਰਿਹਾ ਸੀ।
ਹੂੰ। ਹੂੰ। ਜੀ। ਹੂੰ। ਹੂੰ।
ਇਹ ਚੀਜ਼ਾਂ ਜਿਹੜੀਆਂ ਸੀ ਉਹਨਾਂ ਨੂੰ ਉਦੋਂ ਵੀ ਜਨਤਕ ਕਰ ਦਿੰਦੇ ਤਾਂ ਇੰਨਾ ਨੁਕਸਾਨ ਹੋਣਾ ਹੀ ਨਹੀਂ ਸੀ।
ਹੂੰ।
ਕਿ ਮੰਗੀ ਅੱਜ ਵੀ ਕਹਿ ਰਿਹਾ, ਮੰਗੀ ਸੀਨੀਅਰ ਪਲੇਅਰ ਆ, ਮੰਗੀ ਕਹਿੰਦਾ ਵੀ ਸਾਡੀ ਲੋਕਾਂ ਨੇ ਸੁਣੀ ਨਹੀਂ ਜਾਂ ਤੁਸੀਂ ਲੋਕਾਂ ਨੂੰ ਸੁਣਾਈ ਨਹੀਂ।
ਹੂੰ। ਹੂੰ। ਦੋ ਗੱਲਾਂ ਹੋ ਸਕਦੀਆਂ।
ਦੋ ਗੱਲਾਂ ਹੋ ਸਕਦੀਆਂ।
ਹੂੰ।
ਇਸ ਨੂੰ ਮੈਂ ਇੱਕ ਉਦਾਹਰਨ ਦਿੰਦਾ, ਅਸੀਂ ਵੀ ਇਸੇ ਪਿੰਡ ਦਾ ਇੱਕ ਮੈਂਬਰ ਚੁਣਿਆ ਸਰਬਸੰਮਤੀ ਨਾਲ, ਉਹਨੇ ਪੰਜ ਸਾਲ ਇਹੀ ਕਹਿੰਦੇ ਨੇ ਕੱਢਤੇ ਸੀ ਕਿ ਮੈਥੋਂ ਸੱਚ ਨਾ ਬੁਲਾ ਲਿਓ।
ਜੀ। ਹੂੰ।
ਅਸੀਂ ਉਹਨੂੰ ਇਹ ਕਹਿੰਦੇ ਹੁੰਦੇ ਸੱਚ ਕਦੋਂ ਬੋਲੇਗਾ, ਵੀ ਹੁਣ ਤਾਂ ਤੇਰੇ ਪੰਜ ਸਾਲ ਵੀ ਲੰਘ ਗਏ।
ਹੂੰ।
ਤੇ ਜੇ ਇਹੀ ਸੱਚ ਮੰਗੀ ਨੇ ਉਦੋਂ ਬੋਲਿਆ ਹੁੰਦਾ ਕਦੇ, ਹੋ ਸਕਦਾ ਵੀ ਕਬੱਡੀ ਦਾ ਇਹ ਨੁਕਸਾਨ ਨਾ ਹੁੰਦਾ।
ਹੂੰ। ਪਹਿਲਾਂ ਜੋ ਕਬੱਡੀ ਦਾ ਨੁਕਸਾਨ ਹੋ ਗਿਆ।
ਜਦੋਂ ਸ਼ੁਰੂਆਤ 'ਚ ਉਹ ਕਹਿ ਰਿਹਾ ਕਿ ਮੈਨੂੰ ਇਹ ਕਹਿੰਦੇ ਕਹਿੰਦੇ ਗੱਲਾਂ ਸਾਥੋਂ ਸਾਨੂੰ ਸਮਾਂ ਨਹੀਂ ਮਿਲਿਆ, ਤੇ ਹੁਣ ਤਾਂ ਬਹੁਤ ਲੇਟ ਕਰਤਾ ਨਾ ਸਮਾਂ ਫਿਰ ਉਹਨਾਂ ਨੇ।
ਹੂੰ।
ਇਹ ਗੱਲਾਂ ਕੁਝ ਸਮਾਂ ਪਹਿਲਾਂ ਕਹਿਣੀਆਂ ਚਾਹੀਦੀਆਂ ਸੀ।
ਜੀ। ਕਿ ਇੰਨਾ ਸੌਖਾ ਜਿਹੜਾ ਚਾਹੇ ਉਹ ਲੱਖੇ ਨੇ ਵੀ ਗੈਂਗਸਟਰਵਾਦ ਦੇ ਨਾਂ ਲਏ ਆ, ਗੈਂਗਸਟਰਾਂ ਦੇ ਨਾਂ ਲਏ ਆ, ਜੱਗੂ ਭਗਵਾਨਪੁਰੀਆ ਹੋਵੇ ਜਾਂ ਹੋਰ ਬਹੁਤ ਸਾਰੇ ਨਾਂ ਲਏ ਆ, ਕਿ ਇਹ ਚੀਜ਼ਾਂ ਤੋਂ ਕਬੱਡੀ ਜਿਹੜਾ ਇੱਕ ਸ਼ਿਕੰਜਾ ਪਿਆ ਹੋਇਆ ਨਸ਼ੇ ਦਾ ਕਹਿ ਲਈਏ ਜਾਂ ਗੈਂਗਸਟਰਵਾਦ ਦਾ ਕਹਿ ਲਈਏ, ਕਿਵੇਂ ਕੰਮ ਕਰਨਾ ਪਊ? ਜਿਵੇਂ ਨੀਨੇ ਡਰੋਲੀ ਭਾਈ ਨੇ ਕਿਹਾ ਕਿ ਆਰਗੇਨਾਈਜੇਸ਼ਨ ਦੀ ਕਮੀ ਹੈਗੀ ਆ, ਇੱਕ ਆਰਗੇਨਾਈਜੇਸ਼ਨ ਹੋਣੀ ਚਾਹੀਦੀ ਹੈਗੀ ਆ, ਪਰ ਉਹ ਚਲਾਉਣ ਦੇ ਢੰਗ ਤਰੀਕੇ ਨਹੀਂ ਹੈਗੇ।
ਵੀਰ ਜੀ, ਹੋਣ ਨੂੰ ਦੁਨੀਆ ਤੇ ਉਹ ਕਿਹੜੀ ਚੀਜ਼ ਹੈ ਜਿਹੜੀ ਨਹੀਂ ਹੋ ਸਕਦੀ?
ਹੂੰ।
ਜੇ ਆਪਾਂ ਗੈਂਗਸਟਰਵਾਦ ਨੂੰ ਕਹਿ ਦਿੰਦੇ, ਗੈਂਗਸਟਰਵਾਦ ਵੀ ਮੁੰਡੇ ਆਪਣੇ ਹੀ ਆ ਆਪਣੇ ਭਾਈਚਾਰੇ ਦੇ ਵਿੱਚੋਂ ਉੱਠੇ, ਉਹਨਾਂ ਤੇ ਕੋਈ ਗਲਤ ਪਰਚੇ ਹੋਏ ਜਾਂ ਸਹੀ ਹੋਏ, ਕੋਈ ਲਾਈਨ ਤੋਂ ਭੜਕ ਗਏ, ਉਹ ਮੁੱਦਿਆਂ ਤੋਂ ਭੜਕ ਕੇ ਉਹ ਜੇਲ੍ਹਾਂ 'ਚ ਬੈਠੇ ਆ।
ਜੀ, ਹੂੰ ਜੀ।
ਜੇਲ੍ਹਾਂ 'ਚ ਬੈਠਿਆਂ ਨੂੰ ਵੀ ਅਸੀਂ ਇਹ ਲਾਈਨ 'ਚ ਲਿਆਉਣ ਵਾਲੇ ਤਾਂ ਅਸੀਂ ਆ ਨਾ ਉਹਨਾਂ ਨੂੰ।
ਹੂੰ।
ਹੁਣ ਜੱਗੂ ਨੂੰ ਜਾਂ ਬੰਬੀਹਾ ਗਰੁੱਪ ਨੂੰ ਜਾਂ ਦੂਜੇ ਕਿਸੇ ਨੂੰ ਇਹ ਥੋੜੀ ਪਤਾ ਸੀ ਵੀ ਅਸੀਂ ਕਬੱਡੀ 'ਚ ਵੜਨਾ ਤੇ ਸਾਡੇ ਨਾਲ ਇਦਾਂ ਕਰਨੀ ਆ।
ਹੂੰ।
ਉਹ ਵੀ ਸਾਡੇ ਪਲੇਅਰਾਂ ਨੇ ਹੀ ਉਹਨਾਂ ਤੋਂ ਕਿਸੇ ਨੂੰ ਫੋਨ ਕਰਾਏ ਹੋਣਗੇ ਪਹਿਲਾਂ ਫਿਰ ਉਹਨਾਂ ਦੀ ਐਂਟਰੀ ਕਰਾਈ ਹੋਊਗੀ।
ਜੀ, ਹੂੰ।
ਸਾਡੇ ਪਲੇਅਰ ਹੀ ਇੱਕ ਦੂਜੇ ਨੂੰ ਧਮਕੀਆਂ ਦਵਾਉਣ ਦੇ, ਦੇ ਲਈ ਫੋਨ ਕਰਵਾਉਂਦੇ ਰਹੇ ਆ। ਉਹ ਹੌਲੀ ਹੌਲੀ ਚਲੋ ਵਿੱਚ ਆ ਗਏ ਜਾਂ ਉਹਨਾਂ ਦੀ ਇਨਵੋਲਵਮੈਂਟ ਹੋ ਗਈ ਹਨਾ, ਉਹ ਵੀ ਭਾਈਚਾਰਾ ਉਹਨਾਂ ਨੂੰ ਅਪੀਲ ਕਰਨ, ਉਹਨਾਂ ਨੂੰ ਕਹਿਣ ਵੀ ਭਾਈ ਤੁਸੀਂ ਇਹ ਰਸਤੇ ਤੋਂ, ਉਹਨਾਂ ਲਈ ਤਾਂ ਹੋਰ ਬਹੁਤ ਰਸਤੇ।
ਹੂੰ। ਜੀ।
ਉਹਨਾਂ ਨੇ ਤਾਂ ਆਪਦੀ ਦੁਸ਼ਮਣੀ ਕੱਢਣੀ ਇੱਕ ਦੂਜੇ ਨਾਲ, ਉਹਨਾਂ ਨੇ ਕੌਡੀ ਵਾਲਿਆਂ ਨਾਲ ਤਾਂ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਨਾ।
ਹੂੰ।
ਉਹ ਤਾਂ ਪਿੱਛੇ ਵੀ ਹਟ ਜਾ ਸਕਦੇ ਆ ਜਾਂ ਉਹਨਾਂ ਨੂੰ ਹਟਾਇਆ ਜਾ ਸਕਦਾ ਅਪੀਲ ਕਰਕੇ ਜਾਂ ਉਹਨਾਂ ਨੂੰ ਕੋਈ ਬੰਦੇ ਸੰਬੰਧਿਤ ਨੂੰ ਮਿਲ ਕੇ। ਜਿਹੜਾ ਨਸ਼ਾ ਨਸ਼ਾ ਵੀ ਕੋਈ ਹੈ ਨਹੀਂ, ਕੋਈ ਖਾਸ ਨਹੀਂ ਨਸ਼ਾ ਇਹਦੇ ਵਿੱਚ ਜੇ ਇਹਨੂੰ ਆਪਾਂ ਸੈਮੀਨਾਰ ਲੱਗਣ, ਛੋਟੇ ਬੱਚਿਆਂ ਦੀਆਂ ਟੀਮਾਂ ਖੇਡਣ।
ਜੀ। ਹੂੰ।
ਹੁਣ ਤੁਸੀਂ ਇਹ ਲਾ ਲਓ ਕਿ ਜਦੋਂ ਅਸੀਂ ਖੇਡਦੇ ਸੀ ਉਦੋਂ ਟੂਰਨਾਮੈਂਟ ਹੁੰਦੇ ਬੱਤੀ ਕਿਲੋ, ਪੰਤਾਲੀ ਕਿਲੋ, ਬਵੰਜਾ ਕਿਲੋ, ਬਾਹਠ, ਸੱਤਰ ਦੇ ਮੈਚ ਹੁੰਦੇ ਸੀ।
ਬਿਲਕੁਲ।
ਹੰਡ ਕੇ ਪਲੇਅਰ ਆ ਕੇ ਇੱਕ ਉਹਦੇ ਚ ਆਉਂਦਾ ਸੀ।
ਹੂੰ।
ਹੁਣ ਕਬੱਡੀ ਦੀ ਨਰਸਰੀ ਅਸੀਂ ਬਿਲਕੁਲ ਹੀ ਬੰਦ ਕਰ ਚੁੱਕੇ ਹਾਂ।
ਹੂੰ।
ਜੇ ਨਰਸਰੀ ਤੋਂ ਪਲੇਅਰ ਤਿਆਰ ਹੋ ਕੇ ਆਉਣਗੇ, ਅਨੁਸ਼ਾਸਨ 'ਚ ਰਹਿ ਕੇ ਆਉਣਗੇ, ਉਦੋਂ ਰਾਤਾਂ ਬਾਹਰ ਕੱਟਦੇ ਸੀ, ਉਹਨਾਂ ਨੂੰ ਪਤਾ ਸੀ ਵੀ ਕਬੱਡੀ ਅਸੀਂ ਕਿਵੇਂ ਖੇਡਣੀ, ਕਿੱਥੇ ਰਹਿਣਾ ਬਹਿਣਾ।
ਹੂੰ।
ਰਹਿਣੇ ਬਹਿਣੀ ਤਾਂ ਲੋਕਾਂ ਦੇ ਘਰੇ ਰਹਿ ਕੇ ਸਿੱਖ ਜਾਂਦੇ ਸੀਗੇ, ਉਹ ਬੱਸਾਂ ਤੇ ਜਾਂਦੇ ਸੀਗੇ।
ਜੀ। ਹੂੰ।
ਹੁਣ ਤਾਂ ਇੱਕ ਤਕੜਾ ਹੁੰਦਾ ਪਲੇਅਰ ਹੋਇਆ, ਗੱਡੀ ਤੇ ਜਾਣਾ, ਇਕੱਲੇ ਨੇ ਗੱਡੀ ਪਾਸੇ ਲਾਈ, ਠੀਕ ਹੈ, ਪੈਸਾ ਜ਼ਿਆਦੇ ਆ ਗਿਆ।
ਹੂੰ। ਇੱਕ ਇਹ ਵੀ ਗੱਲਾਂ ਕਹੀਆਂ ਜਾਂਦੀਆਂ ਕਿ ਗਰਾਊਂਡ ਹੁੰਦਾ, ਗਰਾਊਂਡ ਤੋਂ ਕਿਲੋ ਕਿਲੋਮੀਟਰ ਪਾਸੇ ਆ ਜਿਹੜੇ ਉਹ ਪਲੇਅਰ ਗੱਡੀਆਂ ਲਾ ਲੈਂਦੇ ਆ। ਤੁਹਾਡੇ ਵਾਲੇ ਗ- ਗ- ਗੱਡੀਆਂ ਹੁੰਦੀਆਂ ਸੀਗੀਆਂ ਕਿ ਕਿਲੋ ਕਿਲੋਮੀਟਰ ਹੋਵੇ ਕਿ ਫੌਜੀ ਵਰਗੇ ਵੀ ਗੱਡੀਆਂ ਪਾਸੇ ਲਾਉਂਦੇ ਸੀਗੇ?
ਨਹੀਂ, ਸਾਡੇ ਵੇਲੇ ਤਾਂ ਗੱਡੀਆਂ ਸਾਰਿਆਂ ਕੋਲੇ ਸੀਗੀਆਂ, ਟੀਮ ਇੱਕ ਗੱਡੀ ਕੋਲੇ ਇੱਕੋ ਹੀ ਹੁੰਦੀ ਸੀ।
ਹੂੰ। ਹੂੰ।
ਦਸ ਗੱਡੀਆਂ ਇਕੱਠੀਆਂ ਖੜੀਆਂ ਹੁੰਦੀਆਂ ਸੀ ਕੰਧਾਂ ਨਾਲ ਮੂੰਹ ਕਰਕੇ, ਉੱਥੇ ਬੈਠੇ ਤਾਸ਼ ਖੇਡਦੇ ਸੀ, ਉੱਥੇ ਬੈਠੇ ਕੋਈ ਬੰਟੀ ਖੇਡਦਾ ਸੀ, ਮਨੋਰੰਜਨ ਕਰਦੇ ਸੀ ਆਪਦੇ।
ਹੂੰ। ਹੂੰ।
ਉੱਠ ਕੇ ਮੈਚ ਬੋਲ ਦਿੰਦੇ ਸੀ, ਇੱਥੇ ਕਹਿ ਕੇ ਉੱਠ ਖੜਦੇ ਸੀ, ਚਲੋ ਕੱਟਾ ਕੱਟੀ ਕੱਢਦੇ ਆ।
ਹੂੰ।
ਉੱਥੇ ਆ ਕੇ ਫੇਰ ਇਕੱਠੇ ਹੋ ਜਾਂਦੇ ਗਰਾਊਂਡ 'ਚੋਂ ਲੜ ਕੇ।
ਜੀ।
ਕੋਈ ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਨਾਲ ਵੈਰ ਵਿਰੋਧ ਨਹੀਂ ਸੀ, ਸਾਰੀਆਂ ਗੱਡੀਆਂ ਇਕੱਠੀਆਂ ਖੜਦੀਆਂ ਸੀ।
ਜੀ। ਪਰ ਦੇਖਦੇ ਹੋ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਚਾਹੇ ਪਿਛਲੇ ਦਿਨਾਂ ਦੇ ਵਿੱਚ ਬੁਲਟ ਖੀਰਾਂ ਵਾਲੀ ਔਰ ਜੱਗੂ ਹਾਕਮ ਵਾਲੇ ਦੇ ਦਰਮਿਆਨ ਜੋ ਖੇਡ ਗਰਾਊਂਡ ਦੇ ਵਿੱਚ ਹੋਇਆ, ਉਹ ਅਹ, ਜਿਹੜੀ ਖੇਡ ਵੀ ਕੈਂਸਲ ਕਰਨੀ ਪਈ ਆ। ਜਿਹੜੀ ਅਹ, ਰੰਜਿਸ਼ ਗਰਾਊਂਡ ਦੇ ਵਿੱਚ ਹੁੰਦੀ ਆ, ਉਹ ਹੁਣ ਬਾਹਰ ਵੀ ਆਉਣ ਲੱਗ ਗਈ ਦਾਇਰੇ ਤੋਂ।
ਨਹੀਂ, ਮੈਂ ਉਹ ਦੇਖਿਆ ਮੈਚ, ਉਹ ਤੋਂ ਬਾਅਦ ਚ ਦੇਖਿਆ, ਪਰ ਉਦੋਂ ਬਾਅਦ ਚ ਦੂਸਰੇ ਤੀਸਰੇ ਦਿਨ ਉਹਨਾਂ ਦੀਆਂ ਕੋਈ ਜੱਫੀਆਂ ਪਵਾ ਰਿਹਾ ਸੀ ਪਲੇਅਰ।
ਹੂੰ।
ਪਰ ਇੱਕ ਚੀਜ਼ ਇਹ ਵੀ ਸੋਚਣ ਵਾਲੀ ਆ ਨਾ ਕਿ ਇੱਕ ਟੂਰਨਾਮੈਂਟ ਉਹਨਾਂ ਨੇ ਕੰਬਾਈਨਾਂ ਰੱਖੀਆਂ, ਉਹਨਾਂ ਨੇ ਟੂਰਨਾਮੈਂਟ ਦਾ ਬਜਟ ਰੱਖਿਆ, ਉਹ ਮੁੰਡਾ ਪਿੱਟ ਰਿਹਾ ਸੀ ਵੀ ਮੇਰਾ ਕਰੋੜਾਂ ਦਾ ਬਜਟ ਸੀਗਾ, ਮੇਰਾ ਖਰਾਬ ਕਰਤਾ।
ਜੀ। ਹੂੰ। ਹੂੰ।
ਉਦੋਂ ਬਾਅਦ ਗਲਤੀ ਮੰਨ ਲੈਣੀ
ਹੂੰ।
ਕੋਈ ਬਾਹਲੀ ਵੱਡੀ, ਮੈਂ ਇਹਨੂੰ ਇਨਸਾਨੀਅਤ ਨਹੀਂ ਮੰਨਦਾ। ਕਿਸੇ ਦਾ ਕਰੋੜ ਰੁਪਏ ਦਾ ਬਜਟ ਖਰਾਬ ਕਰਕੇ ਦੂਜੇ ਦਿਨ ਜੱਫੀ ਪਾਉਣੀ, ਉਸ ਦਿਨ ਹੀ ਸੋਚ ਕੇ ਚੱਲਣਾ ਚਾਹੀਦਾ ਨਾ ਵੀ ਮੈਂ ਆਹ ਚੀਜ਼ ਨਹੀਂ ਕਰਨੀ।
ਹੂੰ। ਕੁ- ਕੁਛ ਲੋਕ ਕਹਿ ਰਹੇ ਕਿ ਜੱਗੂ ਹਾਕਮ ਵਾਲੀ ਦੇ ਵਿੱਚ ਹੰਕਾਰ ਬਹੁਤ ਬੋਲਦਾ।
ਨਹੀਂ, ਹੰਕਾਰ ਤਾਂ ਮੈਂ ਗੱਲ ਦੇਖੋ, ਮੈਂ ਇਹ ਗੱਲਾਂ ਮੇਰੇ ਤੇ ਵੀ ਲਾਗੂ ਰਹੀਆਂ ਕਿ ਜਦੋਂ ਤੁਸੀਂ ਤਕੜੇ ਆ, ਤੁਸੀਂ ਆਪਦੇ ਦੀਨ ਧਰਮ ਨਾਲ, ਆਪਦੀ ਅਣਖ ਨਾਲ ਕਬੱਡੀ ਖੇਡ ਰਹੇ ਆ, ਤੇ ਬਾਹਰ ਲੋਕਾਂ ਨੇ ਤੁਹਾਨੂੰ ਇਹ ਚੀਜ਼ ਟਾਰਗੇਟ ਕਰਨਾ ਹੀ ਆ
ਹੂੰ ਹੂੰ ਜੀ
ਕਿ ਉਹਦੀ ਮਿਹਨਤ ਹੈ, ਉਹ ਤਕੜਾ ਹੈ, ਉਹ ਦਮ ਨਾਲ ਖੇਡਦਾ, ਤੇ ਆਪਾਂ ਉਹਨੂੰ ਕਹਿ ਦਿੰਦੇ ਆ ਵੀ ਈਗੋ ਆ।
ਹੂੰ ਹੂੰ ਹੂੰ
ਜਿੰਨਾ ਟਾਈਮ ਦਮ ਹੋ ਓਨਾ ਟਾਈਮ ਈਗੋ। ਮੈਂ ਤਾਂ ਮੰਨਦਾ ਵੀ ਈਗੋ ਹੋਣੀ ਜ਼ਰੂਰੀ ਆ ਹਰੇਕ ਦੇ ਵਿੱਚ, ਕਬੱਡੀ ਤਾਂ ਹੀ ਤਕੜੀ ਹੋਊਗੀ।
ਹੂੰ ਜੀ। ਤੁਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਅੱਜ ਕਬੱਡੀ ਦੇ ਵਿੱਚ ਹੋ ਰਿਹਾ? ਅਸੀਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਮੌਜੂਦਾ ਪਲੇਅਰ ਆ ਉਹਨਾਂ ਨੇ ਵੀ ਇੰਟਰਵਿਊਜ਼ ਕੀਤੀਆਂ ਨੇ, ਉਹਨਾਂ ਨੇ ਦੱਸੀਆਂ ਨੇ ਹੈਰਾਨੀਜਨਕ ਗੱਲਾਂ ਕਿ ਜਿਹੜੇ ਬਾਹਰ ਪ੍ਰਮੋਟਰ ਹੈਗੇ ਆ ਉਹ ਸਾਡੇ ਸਾਹਮਣੇ ਕਹਿੰਦੇ ਐਂ ਸਮਾਨ ਸਿੱਟ ਦਿੰਦੇ ਆ ਕਿ ਤੁਸੀਂ ਲਾਓ, ਸਾਡੇ ਪੈਸੇ ਲੱਗੇ ਹੋਏ ਆ, ਅਸੀਂ ਉਹ ਪੈਸੇ ਪੂਰੇ ਕਰਨੇ ਹੈਗੇ ਆ।
ਨਹੀਂ, ਇਹ ਗੱਲਾਂ ਦੇਖੋ ਕਹਿ ਦਿੰਦੇ ਆ ਪਲੇਅਰ, ਕੈਮਰੇ ਦੇ ਸਾਹਮਣੇ ਆ ਕੇ ਕੋਈ ਕਿਸੇ ਦਾ ਨਾਂ ਨਹੀਂ ਲੈਂਦਾ।
ਹੂੰ
ਗੱਲਾਂ ਇਹ ਬਹੁਤ ਟਾਈਮ ਨਹੀਂ ਹੁੰਦੀਆਂ ਨਹੀਂ, ਬਹੁਤ ਟਾਈਮ ਤੋਂ ਤੁਰੀਆਂ ਆ ਰਹੀਆਂ।
ਤੁਹਾਡੇ ਟਾਈਮ ਸੀਗੀਆਂ?
ਨਹੀਂ, ਸਾਡੇ ਟਾਈਮ ਨਹੀਂ। ਮੈਂ ਦੋ ਹਜ਼ਾਰ ਦੋ ਚ ਕੈਨੇਡਾ ਗਿਆ ਸੀਗਾ, ਸਾਨੂੰ ਤਾਂ ਕਿਸੇ ਪ੍ਰਮੋਟਰ ਨੇ ਕੁਛ ਨਹੀਂ ਫੜਾਇਆ।
ਹੂੰ
ਸਾਨੂੰ ਤਾਂ ਸਿਰਫ ਇੱਕ ਸ਼ਨੀਵਾਰ ਨੂੰ ਕਹਿੰਦੇ ਹੁੰਦੇ ਸੀ ਵੀ ਸਵੇਰੇ ਮੂੰਗੀ ਦੀ ਦਾਲ ਖਾਣੀ ਹੈ, ਸ਼ਾਮ ਨੂੰ ਵੀ ਹਲਕੀ ਰੋਟੀ ਖਾਣੀ ਹੈ, ਸਵੇਰੇ ਮੈਚ ਹੈ, ਵੀ ਪ੍ਰੈਕਟਿਸ ਘੱਟ ਕਰ ਲਓ।
ਹੂੰ ਜੀ ਹੂੰ
ਐਦੋਂ ਵੱਧ ਸਾਨੂੰ ਕਿਸੇ ਨੇ ਕੋਈ ਰੋਕ ਟਾਕ ਨਹੀਂ ਸੀ, ਕਾਹੇ ਦੀ ਰੋਕ ਟਾਕ ਨਹੀਂ ਖਾਣ ਪੀਣ ਦੀ, ਸਾਨੂੰ ਨਾ ਸਾਨੂੰ ਇਹ ਸਮਾਨ ਦਿੱਤਾ ਕਿਸੇ ਨੇ।
ਹੂੰ
ਸਾਨੂੰ ਤਾਂ ਇੱਕ ਉਹਨਾਂ ਦੀ ਆਪਸੀ ਟਸਲਬਾਜੀ ਸੀ ਇੱਕ ਟੀਮ ਨਾਲ, ਸਾਨੂੰ ਉਹ ਕਹਿੰਦੇ ਹੁੰਦੇ ਸੀ ਕਿ ਆਹ ਟੀਮ ਜਿੱਦੇ ਜਿੱਤ ਗਈ ਉਹਦੇ ਤੁਹਾਡੀਆਂ ਟਿਕਟਾਂ ਕਰਾ ਦਿਆਂਗੇ, ਵੀ ਇਹ ਨਹੀਂ ਜਿੱਤਣੀ ਚਾਹੀਦੀ, ਦੂਜੇ ਕੱਪ ਭਲਾ ਦੀ ਨਾ ਜਿੱਤੋ।
ਹੂੰ ਹੂੰ ਜੀ।
ਠੀਕ ਹੈ, ਹੁਣ ਵਾਲਿਆਂ 'ਚ ਹੋ ਸਕਦਾ ਜਦੋਂ ਕਹਿੰਦੇ ਆ ਤੇ ਦੇਖੋ ਵੀਰੇ, ਮੈਂ ਤਾਂ ਇੱਕੋ ਹੀ ਗੱਲ ਕਹਿੰਦਾ ਕਿ ਜਿਹੜਾ ਦੁਨੀਆ ਤੇ ਕਿਸੇ ਚੀਜ਼ ਦਾ ਨਾਂ ਵੀ ਆ, ਜੇ ਆਪਾਂ ਕਹਿ ਦਿੰਦੇ ਭੂਤ ਆ ਤੇ ਭੂਤ ਵੀ ਹੋਊਗੀ ਜੇ ਉਹਦਾ ਨਾਂ ਬਣਿਆ।
ਹੂੰ ਹੂੰ
ਤੇ ਜੇ ਕਿਸੇ ਦਾ ਆਪਾਂ ਕਹਿੰਦੇ ਆ ਵੀ ਆਹ ਚੀਜ਼ ਹੈਗੀ ਆ,
ਜੀ
ਜੇ ਧੂੰਆਂ ਨਿਕਲਦਾ ਤੇ ਮਾੜੀ ਮੋਟੀ ਤਾਂ ਉਹਦੇ ਥੱਲੇ ਕੋਈ ਚੰਗਿਆੜੀ ਲੱਗੀ ਵੀ ਹੋਊਗੀ ਨਾ,
ਹੂੰ ਹੂੰ
ਹਨਾ? ਤੇ ਇਹਨੂੰ ਮੰਨ ਵੀ ਲੈਣਾ ਚਾਹੀਦਾ, ਚਲੋ ਇਹਨੂੰ ਸੁਧਾਰ ਕਰਨਾ ਚਾਹੀਦਾ।
ਜੋ ਲੱਖੇ ਸਿਧਾਣੇ ਨੇ ਗੱਲਾਂ ਕਹੀਆਂ ਨੇ, ਸ਼ੁਰੂਆਤ ਦੇ ਵਿੱਚ ਆਪਾਂ ਗੱਲ ਕੀਤੀ ਹੈ, ਲੱਖੇ ਸਿਧਾਣੇ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹੋ ਤੁਸੀਂ?
ਹਾਂਜੀ, ਮੈਂ ਲੱਖੇ ਦੀਆਂ ਸਾਰੀਆਂ ਗੱਲਾਂ ਨਾਲ ਨਹੀਂ ਸਹਿਮਤ।
ਹੂੰ
ਲੱਖੇ ਦੀਆਂ ਇਹ ਗੱਲਾਂ ਨਾਲ ਸਹਿਮਤ ਹਾਂ ਕਿ ਉਹਨੇ ਟੀਕਾ ਲਾਇਆ, ਪਰ ਉਹਨੇ ਜਿਹੜੀ ਗੱਲ ਕਰੀ ਹੈ, ਉਹਨੇ ਜਿੱਦਾਂ ਆਪਾਂ ਕਹਿੰਦੇ ਭੂਤਕਾਲ ਦੀ ਗੱਲ ਕਰੀਏ, ਪਿਛਲੇ ਬੀਤੇ ਬੀਤੇ ਸਮੇਂ ਦੀ, ਕੋਈ ਵੀਹ ਸਾਲ ਪੁਰਾਣੀ ਗੱਲ ਕਰੀ ਹੈ ਉਹਨੇ ਕਿ ਮੈਂ ਉਦੋਂ ਲਾਇਆ ਸੀ, ਉਦੋਂ ਖੇਡਦਾ ਸੀ ਲੱਖਾ, ਹੁਣ ਤਾਂ ਲੱਖਾ ਖੇਡਦਾ ਨਹੀਂਗਾ।
ਪਿਛਲੇ ਲੰਘੇ ਹੋ ਟਾਈਮ ਦੀ। ਹੂੰ ਜੀ ਹੂੰ
ਉਹਨੇ ਵੀਹ ਸਾਲ ਪੁਰਾਣੀ ਗੱਲ ਕਰੀ ਸੀ ਕਿ ਮੈਂ ਉਦੋਂ ਲਾਇਆ ਸੀ, ਉਦੋਂ ਸੀਗਾ
ਹੂੰ
ਕਬੱਡੀ ਵਾਲਿਆਂ 'ਚ। ਗੱਲ ਤਾਂ ਪਿਛਲੀ ਕਰੀ ਸੀ, ਜਿਹੜੀ ਅਸੀਂ ਚੱਕ ਚੱਕ ਕੇ ਰੀਲਾਂ ਪਾ ਕੇ ਸਾਡੇ ਅਨਪੜ੍ਹ ਲਾਣੇ ਨੇ ਉਹਨੂੰ ਜਾਗਰਤ ਕਰਕੇ ਲੋਕਾਂ 'ਚ ਵਾੜਤੀ। ਰਹਿੰਦੀ ਖੁੰਦੇ ਜਿਹੜੇ ਸਾਡੇ ਛੋਟੇ ਪੇਜਾਂ ਵਾਲੇ ਭਾਈ ਐ, ਉਹਨਾਂ ਨੇ ਕੱਟ ਵੱਢ ਕਰਕੇ ਵਿਊ ਲੈਣ ਦੇ ਮਾਰਿਆਂ ਨੇ ਇਹਨੂੰ ਕਿੱਥੋਂ ਤੱਕ ਪਹੁੰਚਾਤਾ, ਵਿਵਾਦ ਬਣਾਤਾ।
ਹੂੰ ਵਿਵਾਦ ਬਣਾਤਾ, ਹੂੰ
ਗੱਲ ਕੋਈ ਬੜੀ ਵੱਡੀ ਹੈ ਨਹੀਂ ਸੀ ਇਹ, ਤੇ ਮੈਂ ਲੈਬ ਹੋ ਕੇ ਪਾਈ ਸੀ ਕਿ ਇਹਨੂੰ ਬੰਦ ਕਰ ਲਓ।
ਹੂੰ ਹੂੰ ਤੁਸੀਂ ਵੀਡੀਓ ਪਾਈ ਆ।
ਚਲੋ ਮੈਂ ਇਹ ਕਿਹਾ ਸੀ ਕਿ ਸਾਹਿਬਜ਼ਾਦਿਆਂ ਦੇ ਦੇਣਾ ਯਾਰ ਉਹਨੂੰ ਲੰਘ ਲੈਣ ਦਿਓ, ਵੀ ਮੁੱਦਾ ਟਿਕ ਜੂਗਾ, ਪਰ ਮੈਨੂੰ ਨਹੀਂ ਲੱਗਦਾ ਟਿਕਣ ਵਾਲਾ ਇਹ।
ਹੂੰ ਹੂੰ
ਜਦੋਂ ਇੱਕ ਦੂਜੇ ਦਾ ਹੀ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਆ, ਫਿਰ ਉਹ ਮੁੱਦਾ ਲੰਮਾ ਨਿਕਲਦਾ।
ਤੁਸੀਂ ਵੀ ਇੱਕ ਵੀਡੀਓ ਪਾਈ, ਵੀਡੀਓ ਦੇ ਵਿੱਚ ਗੱਲ ਜਿਵੇਂ ਹੁਣ ਤੁਸੀਂ ਕਹੀ ਆ ਕਿ ਪਹਿਲਾਂ ਬਵੰਜਾ ਸਤਵੰਜਾ ਦੇ ਵਜਨੀ ਕਬੱਡੀ ਦੇ ਮੈਚ ਹੋਣੇ ਚਾਹੀਦੇ ਆ, ਆਪਾਂ ਇਨਾਮਾਂ ਦੀ ਗੱਲ ਵੀ ਕੀਤੀ ਆ, ਔਰ ਬਹੁਤ ਸਾਰੇ ਲੋਕ ਕਹਿੰਦੇ ਕਿ ਇੰਨੇ ਇਨਾਮ ਆ ਜਿਹੜੇ ਉਹ ਕਬੱਡੀ ਦੇ ਵਿੱਚ ਨਹੀਂ ਹੋਣੇ ਚਾਹੀਦੇ।
ਹਾਂਜੀ।
ਤੁਹਾਡੇ ਟਾਈਮ ਤੇ ਇਕਤਾਲੀ ਹਜ਼ਾਰ ਇਕੱਤੀ ਹਜ਼ਾਰ ਬਹੁਤ ਵੱਡਾ ਇਨਾਮ ਮੰਨਿਆ ਜਾਂਦਾ ਸੀਗਾ, ਔਰ ਬੈਸਟਾਂ ਨੂੰ ਮੋਟਰਸਾਈਕਲ ਵੀ ਮੈਂ ਕਹਿੰਦਾ ਵੀ ਉਹ ਤੋਂ ਬਾਅਦ ਚੋਂ ਦੇਣ ਲੱਗੇ ਆ। ਔਰ ਨੈਗੇਟਿਵਿਟੀ ਪਲੇਅਰਾਂ ਦੇ ਵਿੱਚ ਆਉਂਦੀ ਆ, ਫਿਰ ਸ਼ਾਰਟਕਟ ਬਣਾਉਂਦੇ ਆ। ਅਸੀਂ ਇੱਕ ਸੀਨੀਅਰ ਪਲੇਅਰ ਦੇ ਨਾਲ ਇੰਟਰਵਿਊ ਕੀਤੀ ਸੀ, ਕਹਿੰਦੇ ਉਹ ਬਾਈਪਾਸ ਲੱਭਣ ਦੀ ਕੋਸ਼ਿਸ਼ ਕਰਦੇ ਆ ਫਿਰ।
ਬਈ ਉਹੀ ਗੱਲ ਆ ਗਈ ਨਾ ਕਿ ਜਦੋਂ ਤੁਹਾਡੇ ਮੂਹਰੇ ਇੱਕ ਚੀਜ਼ ਪਈ ਆ ਵੀ ਆਹ ਤੁਸੀਂ ਚੱਕਣੀ ਆ ਤੇ ਚਾਰ ਜਣੇ ਖੜੇ ਆ, ਤੇ ਉਦੋਂ ਬੰਦਾ ਕੋਈ ਨਾ ਕੋਈ ਚੀਟਿੰਗ ਕਰੂਗਾ, ਕੋਈ ਨਾ ਕੋਈ ਕੁਛ ਨਾ ਕਰੂਗਾ ਵੀ ਮੈਂ ਇਹਨੂੰ ਚੱਕਾਂ, ਚਾਰਾਂ ਦੇ ਮੂਹਰੇ ਚੀਜ਼ ਪਈ ਆ।
ਹੂੰ ਹੂੰ ਜੀ।
ਇਹੀ ਸਾਡੇ ਗਲਤ ਰਸਤੇ ਤੁਰਨ ਦਾ ਪਲੇਅਰਾਂ ਦਾ ਕਾਰਨ ਬਣਿਆ
ਹੂੰ ਤੇ।
ਵੀ ਜ਼ਿਆਦਾ।